ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਸਾਡੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਸਭ ਤੋਂ ਪਹਿਲਾਂ ਜੀ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ, ਤੁਸੀਂ ਸਾਡੇ ਚੈਨਲ ਨੂੰ ਇੰਨਾ ਪਿਆਰ ਦਿੱਤਾ। ਉਮੀਦ ਕਰਦੇ ਹਾਂ ਜੀ ਤੁਸੀਂ ਇਸ ਤਰ੍ਹਾਂ ਹੀ ਸਾਡੀਆਂ ਵੀਡੀਓ ਨੂੰ ਪਿਆਰ ਦਿੰਦੇ ਰਹੋ। ਤਾਂ ਜ਼ਿਆਦਾਤਰ ਵੀਡੀਓ ਸਾਡੀਆਂ ਹੁੰਦੀਆਂ ਨੇ ਕਮੇਡੀ, ਹਨਾ, ਤਾਂ ਪਰ ਜਿਹੜੀ ਅੱਜ ਵਾਲੀ ਵੀਡੀਓ ਆ ਉਹ ਮੈਂ ਬਣਾਈ ਆ ਆਪਣੀਆਂ ਭੈਣਾਂ ਵਾਸਤੇ। ਜਦੋਂ ਹਨੇਰੀ ਆਉਂਦੀ ਆ ਤਾਂ ਕਿੰਨਾ ਨਾ ਹਨੇਰ ਘੱਟਾ ਸਾਡੇ ਘਰਾਂ ਦੇ ਵਿੱਚ ਆਉਂਦਾ, ਤੇ ਜਿਹੜੇ ਸਾਡੇ ਆ ਜਾਲੀ ਵਾਲੇ ਦਰਵਾਜ਼ੇ ਹੁੰਦੇ ਆ ਇਹ ਬਹੁਤ ਜ਼ਿਆਦਾ ਖਰਾਬ ਹੋ ਜਾਂਦੇ ਆ। ਇਹਨਾਂ ਵਿੱਚ ਇੰਨੀ ਜ਼ਿਆਦਾ ਮਿੱਟੀ ਫਸ ਜਾਂਦੀ ਆ ਕਿ ਇੰਨੀ ਪ੍ਰੋਬਲਮ ਆਉਂਦੀ ਆ ਮੇਰੀਆਂ ਭੈਣਾਂ ਨੂੰ ਇਹਨਾਂ ਨੂੰ ਸਾਫ਼ ਕਰਨ ਦੇ ਵਿੱਚ ਕਿ ਕਦੀ ਤਾਂ ਉਹ ਸਰਫ ਪਾਉਣਗੀਆਂ, ਪਹਿਲਾਂ ਇਹਨਾਂ ਨੂੰ ਧੋਣਗੀਆਂ, ਫਿਰ ਸਰਫ ਸਰਫ ਪਾਣੀ ਦੇ ਵਿੱਚ ਪਾ ਕੇ ਬਰੱਸ਼ ਦੇ ਨਾਲ ਚੰਗੀ ਤਰ੍ਹਾਂ ਇਹਨਾਂ ਨੂੰ ਸਾਫ਼ ਕਰਨਗੀਆਂ, ਹੈ ਨਾ, ਅਤੇ ਬਹੁਤ ਜ਼ਿਆਦਾ ਟਾਈਮ ਲੱਗਦਾ। ਅਤੇ ਸੁੱਕਣ ਤੋਂ ਬਾਅਦ ਫਿਰ ਉਹ ਜਿੱਦਾਂ ਘਰਾਲਾਂ ਜਿਹੀਆਂ ਨਜ਼ਰ ਆਉਂਦੀਆਂ ਰਹਿੰਦੀਆਂ ਅਤੇ ਨੀਚੇ ਵੀ ਕਾਫੀ ਫਰਸ਼ ਜਿਹੜਾ ਖਰਾਬ ਹੋ ਜਾਂਦਾ। ਪਰ ਅੱਜ ਮੈਂ ਤੁਹਾਨੂੰ ਦੱਸਾਂਗੀ ਇੱਕ ਟ੍ਰਿਕ, ਪੰਜ ਮਿੰਟ ਦੇ ਵਿੱਚ ਤੁਹਾਡਾ ਜਿਹੜਾ ਦਰਵਾਜ਼ਾ ਹੈ ਉਹ ਬਿਲਕੁਲ ਸਾਫ਼ ਹੋ ਜਾਏਗਾ। ਇਹ ਇਹ ਜਿਹੜਾ ਦਰਵਾਜ਼ਾ ਹੈ ਨਾ, ਇਹ ਵੀ ਬਹੁਤ ਜ਼ਿਆਦਾ ਖਰਾਬ ਸੀਗਾ, ਬਹੁਤ ਜ਼ਿਆਦਾ ਸੀਗਾ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਫ਼ ਹੋ ਗਿਆ, ਬਿਲਕੁਲ ਕਲੀਨ ਹੋ ਗਿਆ। ਇਹ ਜਿੱਦਾਂ ਥੋੜ੍ਹੇ ਬਹੁਤੇ ਦਾਗ ਹੈ, ਇਹ ਵੀ ਜਦੋਂ ਇਹ ਸੁੱਕ ਜਾਂਦਾ ਤੇ ਚੰਗੀ ਤਰ੍ਹਾਂ ਜਿਹੜੇ ਸਾਫ਼ ਹੋ ਜਾਂਦੇ ਆ, ਤਾਂ ਇੱਦਾਂ ਲੱਗਦਾ ਜਿੱਦਾਂ ਇਹ ਦਰਵਾਜ਼ੇ ਨੂੰ ਆਪਾਂ ਪੇਂਟ ਕੀਤਾ ਹੁੰਦਾ। ਅਤੇ ਪਰ ਇਹ ਵੀ ਇੰਨਾ ਜ਼ਿਆਦਾ ਖਰਾਬ ਸੀਗਾ ਅਤੇ ਮੈਂ ਵੀ ਬੜਾ ਕੁਛ ਕਰਕੇ ਇਹਨੂੰ ਦੇਖ ਲਿਆ ਸੀ, ਇਹ ਸਾਫ਼ ਨਹੀਂ ਸੀ ਹੁੰਦਾ। ਅਤੇ ਪਰ ਮੈਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਟ੍ਰਿਕ ਸਾਂਝੀ ਕਰਨ ਲੱਗੀ ਹਾਂ, ਜਿਹਨੂੰ ਨਾ ਤਾਂ ਸਾਬਣ ਦੀ ਲੋੜ ਆ, ਨਾ ਸਰਫ ਦੀ ਅਤੇ ਨਾ ਪਾਣੀ ਦੀ। ਤਾਂ ਪੰਜ ਮਿੰਟ ਦੇ ਵਿੱਚ ਤੁਸੀਂ ਕਰ ਸਕਦੇ ਹੋ, ਕੋਈ ਖਿਲਾਰਾ ਨਹੀਂ ਪੈਣਾ। ਇੱਥੋਂ ਤੱਕ ਕਿ ਤੁਹਾਡੇ ਘਰ ਵਿੱਚ ਬੱਚਾ ਹੈ ਨਾ, ਤੁਸੀਂ ਉਹਨੂੰ ਬੋਲ ਦਿਓ, ਉਹ ਵੀ ਕਰ ਦੇਗਾ। ਤਾਂ ਸੱਚੀ ਇਸ ਤਰ੍ਹਾਂ ਦਰਵਾਜ਼ਾ ਸਾਫ਼ ਹੋ ਜਾਂਦਾ ਕਿ ਜਿਸ ਤਰ੍ਹਾਂ ਅਸੀਂ ਇਹਦੇ ਉੱਪਰ ਪੇਂਟ ਕੀਤਾ ਹੋਇਆ, ਇੱਕਦਮ ਕਲੀਨ ਹੋ ਜਾਂਦਾ। ਅਜੇ ਵੀਡੀਓ ਦੇ ਵਿੱਚ ਥੋੜ੍ਹਾ ਘੱਟ ਨਜ਼ਰ ਆਉਂਦਾ, ਪਰ ਇੱਕਦਮ ਇਹ ਨਵਾਂ ਲੱਗਦਾ ਬਿਲਕੁਲ। ਇੱਥੋਂ ਤੱਕ ਕਿ ਮੇਰੇ ਹਸਬੈਂਡ ਆਏ, ਮੈਨੂੰ ਕਹਿੰਦੇ, ਮੈਂ ਤਾਂ ਤੈਨੂੰ ਪੇਂਟ ਲਿਆ ਕੇ ਨਹੀਂ ਦਿੱਤਾ, ਇਹਨੂੰ ਪੇਂਟ ਕਿੱਦਾਂ ਕਰਤਾ ਤੂੰ? ਮੈਂ ਕਿਹਾ ਮੈਂ ਪੇਂਟ ਨਹੀਂ ਕੀਤਾ, ਤੁਸੀਂ ਵੀ ਵੀਡੀਓ ਦੇਖਿਓ ਜਾ ਕੇ, ਤੁਹਾਨੂੰ ਪਤਾ ਲੱਗ ਜਾਣਾ ਕਿ ਮੈਂ ਕਿੱਦਾਂ ਸਾਫ਼ ਕੀਤਾ, ਕਿਉਂਕਿ ਬਹੁਤ ਜ਼ਿਆਦਾ ਨਾ ਡਸਟ ਸੀਗੀ ਇਹਦੇ ਵਿੱਚ, ਹਨੇਰੀਆਂ ਕਿੰਨੀਆਂ ਚੱਲਦੀਆਂ ਰਹੀਆਂ ਸੀਗੀਆਂ। ਅਤੇ ਮੈਂ ਸੋਚਿਆ ਕਿ ਕਿਉਂ ਨਾ ਮੇਰੀਆਂ ਭੈਣਾਂ ਬਹੁਤ ਜ਼ਿਆਦਾ ਖੱਪ ਜਾਂਦੀਆਂ ਨੇ, ਹੈ ਨਾ, ਪਹਿਲਾਂ ਇਹਨਾਂ ਨੂੰ ਧੋਂਦੀਆਂ ਨੇ, ਫਿਰ ਇਹ 'ਤੇ ਸਰਫ, ਤਾਂ ਮੈਂ ਸੋਚਿਆ ਕਿ ਅੱਜ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕਰਦੇ ਹਾਂ। ਚਲੋ ਤੁਸੀਂ ਵੀ ਦੇਖੋ ਇਹ ਵੀਡੀਓ ਜ਼ਰੂਰ, ਅਤੇ ਇੱਕ ਵਾਰੀ ਜ਼ਰੂਰ ਮੇਰੇ ਕਹਿਣ 'ਤੇ ਟਰਾਈ ਕਰਿਓ। ਸਿਰਫ ਵੀਹ ਰੁਪਏ ਦਾ ਖਰਚਾ ਹੈ, ਕਈਆਂ ਦੇ ਤਾਂ ਘਰਾਂ 'ਚ ਹੀ ਹੋਏਗਾ ਇਹ ਚੀਜ਼, ਤਾਂ ਤੁਸੀਂ ਕਰ ਸਕਦੇ ਹੋ। ਚਲੋ ਦੇਖਦੇ ਹਾਂ ਵੀਡੀਓ। ਹਾਂਜੀ ਜੀ, ਆਪਾਂ ਹੁਣ ਕਰਦੇ ਹਾਂ ਦਰਵਾਜ਼ੇ ਨੂੰ ਸਾਫ਼। ਤੇ ਜਿਹੜੀ ਆ ਮੈਂ ਬੋਤਲ ਫੜੀ ਹੋਈ ਹੱਥ 'ਚ, ਇਹਦੇ ਵਿੱਚ ਆ ਜੀ ਤੇਲ, ਜਿਹੜਾ ਆਪਾਂ ਬੀਬੀਆਂ ਭੈਣਾਂ ਮਸ਼ੀਨ ਨੂੰ ਤੇਲ ਦਿੰਦੀਆਂ ਨਾ ਕੱਪੜੇ ਸੀਣ ਵਾਲੀ ਨੂੰ, ਉਹ ਵਾਲਾ ਤੇਲ ਆ ਜੀ। ਇਹਨੂੰ ਆਪਾਂ ਪਾ ਲਿਆ ਕੌਲੀ ਦੇ ਵਿੱਚ ਤੇ ਲਿਆ ਬਰੱਸ਼। ਹੋਰ ਕੁਝ ਨਹੀਂ ਪਾਉਣਾ ਇਹਦੇ ਵਿੱਚ, ਬਸ ਤੇਲ ਕੱਲਾ ਲੈ ਕੇ ਇੱਕ ਬਰੱਸ਼ ਲੈ ਕੇ ਤੇ ਦਰਵਾਜ਼ੇ 'ਤੇ ਲਗਾਉਣਾ ਸ਼ੁਰੂ ਕਰ ਦਿੱਤਾ।
ਹੁਣ ਤੁਸੀਂ ਦੇਖਿਓ ਕਿ ਇਹਨੇ ਪੰਜ ਮਿੰਟ ਦੇ ਵਿੱਚ ਇਹਨੇ ਐ ਦਰਵਾਜ਼ਾ ਜਿਹੜਾ ਸਾਫ਼ ਕਰ ਦੇਣਾ ਹੈ। ਤੁਸੀਂ ਦੇਖ ਸਕਦੇ ਹੋ ਜਿਹੜੇ ਬਾਕਸ 'ਚ ਮੈਂ ਲਗਾਉਂਦੀ ਪਈ ਹਾਂ, ਉਹ ਬਾਕਸ ਦੇਖਿਓ ਕਲੀਨ ਹੋ ਜਾਣਾ ਤੇ ਨਾਲ ਦਾ ਬਾਕਸ ਦੇਖਿਓ ਕਿੰਨਾ ਡਸਟ ਭਰੀ ਹੈ, ਕਿੰਨਾ ਜਿਹੜਾ ਘੱਟਾ ਆ ਉਹ ਭਰਿਆ ਆ, ਦੇਖੋ ਤੁਸੀਂ। ਤੇ ਜਿਵੇਂ ਕਿ ਤੁਹਾਨੂੰ ਲੱਗਦਾ ਹੋਏਗਾ ਕਿ ਗਿੱਲਾ ਆ, ਇਹਨੇ ਸੁੱਕ ਕੇ ਫੇਰ ਉਵੇਂ ਦਾ ਹੋ ਜਾਣਾ। ਮੈਨੂੰ ਵੀ ਲੱਗਦਾ ਸੀ, ਕਿਉਂਕਿ ਮੈਂ ਬਹੁਤ ਚੀਜ਼ਾਂ ਕਰਕੇ ਦੇਖ ਲਈਆਂ ਸੀਗੀਆਂ ਤੇ ਜਦੋਂ ਦਰਵਾਜ਼ਾ ਸੁੱਕ ਜਾਂਦਾ ਸੀਗਾ ਤਾਂ ਉਹ ਫਿਰ ਘਰਾਲਾਂ ਜਿਹੀਆਂ ਨਜ਼ਰ ਆਉਣ ਲੱਗ ਜਾਂਦੀਆਂ ਸੀ, ਪਰ ਐਵੇਂ ਦਾ ਕੁਛ ਨਹੀਂ ਹੋਇਆ। ਮੈਂ ਇੱਕ ਦਰਵਾਜ਼ਾ ਹੋਰ ਸਾਫ਼ ਕੀਤਾ, ਉਹ ਕਾਫੀ ਅੱਧਾ ਪੌਣਾ ਘੰਟਾ ਹੋ ਗਿਆ ਮੈਨੂੰ ਸਾਫ਼ ਕੀਤੇ ਹੋਏ ਨੂੰ, ਤੇ ਤੁਹਾਨੂੰ ਮੈਂ ਉਹ ਵੀ ਦਿਖਾਵਾਂਗੀ। ਉਹ ਸੁੱਕ ਕੇ ਬਿਲਕੁਲ ਕਲੀਨ ਹੋ ਗਿਆ ਤੇ ਜਿਹੜਾ ਥੋੜ੍ਹਾ ਬਹੁਤਾ ਹੈਗਾ ਉਹ ਵੀ ਉਹਨੇ, ਮੈਨੂੰ ਹੁਣ ਯਕੀਨ ਹੈ ਕਿ ਹੋ ਜਾਣਾ। ਦਰਵਾਜ਼ਾ ਇਸ ਤਰ੍ਹਾਂ ਲੱਗਦਾ ਪਿਆ ਜਿਸ ਤਰ੍ਹਾਂ ਬਿਲਕੁਲ ਮਤਲਬ ਆਪਾਂ ਪੇਂਟ ਕੀਤਾ ਹੁੰਦਾ, ਇੱਕਦਮ ਨਵਾਂ ਨਿਕਲ ਆਉਂਦਾ।
ਦੋ ਮਿੰਟ ਦੇ ਵਿੱਚ ਸਾਰਾ ਦਰਵਾਜ਼ਾ ਜਿਹੜਾ ਸਾਡਾ
ਸਾਰੀ ਡਸਟ ਜਿਹੜੀ ਆ ਰਿਮੂਵ ਹੋ ਜਾਂਦੀ ਆ। ਤੇ ਦੇਖੋ ਕੋਈ ਵੀ ਖਲਾਰਾ ਨਹੀਂ, ਕਿਸੇ ਪਾਣੀ ਦੀ ਵਰਤੋਂ ਨਹੀਂ ਹੋਈ, ਕਿਸੇ ਸਾਬਣ ਦੀ ਨਹੀਂ, ਕਿਸੇ ਸਰਫ ਦੀ ਨਹੀਂ, ਕੋਈ ਫਰਸ਼ ਨਹੀਂ ਨੀਚੇ ਖਰਾ ਖਰਾਬ ਹੋਇਆ, ਹਨਾ, ਮਤਲਬ ਕੋਈ ਖਲਾਰਾ ਨਹੀਂ ਆ। ਸਿਰਫ ਪੰਜ ਮਿੰਟ 'ਚ ਇਹ ਦਰਵਾਜ਼ਾ ਜਿਹੜਾ ਸਾਫ਼ ਹੋ ਜਾਂਦਾ। ਤਾਂ ਤੁਸੀਂ ਕਿਸੇ ਵੀ ਟਾਈਮ ਕਰ ਸਕਦੇ ਹੋ, ਨਹੀਂ ਤਾਂ ਹਨਾ ਸਾਨੂੰ ਹੁੰਦਾ ਸਵੇਰੇ ਸਫਾਈ ਕਰਨ ਤੋਂ ਪਹਿਲਾਂ ਕਰੀਏ ਕਿਉਂਕਿ ਨੀਚੇ ਖਲਾਰਾ ਪੈ ਜਾਣਾ ਹਨਾ ਪਾਣੀ ਦਾ, ਸਰਫ ਦਾ, ਪਰ ਐਵੇਂ ਦਾ ਕੋਈ ਨਹੀਂ ਹੈ ਚੱਕਰ। ਤੁਸੀਂ ਦਿਨੇ ਕਿਸੇ ਵੀ ਟਾਈਮ ਪੰਜ ਮਿੰਟ ਪੰਜ ਮਿੰਟ ਲੱਗਦੇ ਨੇ ਤੇ ਦਰਵਾਜ਼ਾ ਜਿਹੜਾ ਤੁਹਾਡਾ ਸਾਫ਼ ਹੋ ਜਾਂਦਾ। ਇੱਥੋਂ ਤੱਕ ਕਿ ਤੁਹਾਡਾ ਬੱਚਾ ਵੀ ਕਰ ਸਕਦਾ। ਤੁਸੀਂ ਆਪਣੇ ਬੱਚੇ ਨੂੰ ਬੋਲ ਦਿਓ, ਉਹਨੇ ਹੀ ਕਰ ਦੇਣਾ। ਤੇ ਤੁਸੀਂ ਫਰਕ ਦੇਖ ਹੀ ਸਕਦੇ ਹੋ ਕਿ ਜਿਹੜੇ ਮੈਂ ਕੀਤੇ ਆ ਸਾਫ਼, ਉਹ ਕਿੰਨੇ ਸੋਹਣੇ ਲਿਸ਼ਕਣ ਲੱਗ ਗਏ ਨੇ ਤੇ ਦੂਸਰੇ ਕਿੰਨੇ ਗੰਦੇ ਲੱਗਦੇ ਪਏ ਨੇ, ਹਨਾ, ਕਿੰਨੀ ਡਸਟ। ਤੇ ਇੱਦਾਂ ਹੀ ਹੁਣ ਮੈਂ ਸਾਰਾ ਦਰਵਾਜ਼ਾ ਜਿਹੜਾ ਸਾਫ਼ ਕਰ ਲਾਂਗੀ ਤੇ ਤੁਹਾਡੇ ਨਾਲ ਮੈਂ ਨਾ ਹੁਣ ਪਹਿਲਾਂ ਫੋਟੋ ਉਹ ਸ਼ੇਅਰ ਕਰਾਂਗੀ ਜਿਹਦੇ ਵਿੱਚ ਇਹ ਦਰਵਾਜ਼ਾ ਬਹੁਤ ਜ਼ਿਆਦਾ ਗੰਦਾ ਸੀ ਤੇ ਉਸ ਤੋਂ ਬਾਅਦ ਦੇਖਿਓ ਕਿੰਨਾ ਸਾਫ਼ ਹੋ ਗਿਆ। ਤੇ ਮੇਰੇ ਕਹਿਣ ਤੇ ਜ਼ਰੂਰ ਇੱਕ ਵਾਰੀ ਟਰਾਈ ਕਰਿਓ, ਤੁਸੀਂ ਖੁਦ ਦੇਖ ਸਕਦੇ ਹੋ ਕਿ ਕਿੰਨਾ ਗੰਦਾ ਦਰਵਾਜ਼ਾ ਹੈ, ਹਨਾ। ਤੇ ਇਸ ਤੋਂ ਬਾਅਦ ਤੁਸੀਂ ਦੇਖਿਓ ਕਿ ਆਪਾਂ ਜਦੋਂ ਇਹਨੂੰ ਸਾਫ਼ ਕੀਤਾ ਤੇ ਕਿਵੇਂ ਦਾ ਹੋ ਗਿਆ। ਆਹ ਦੇਖੋ ਕਿੰਨਾ ਫਰਕ ਹੈ, ਉਹ ਕਿੰਨਾ ਗੰਦਾ ਦਰਵਾਜ਼ਾ ਲੱਗ ਰਿਹਾ ਸੀ ਤੇ ਇਹ ਦਰਵਾਜ਼ਾ ਮੈਂ ਪਹਿਲਾਂ ਸਾਫ਼ ਕੀਤਾ, ਉਹ ਦਿਖਾ ਰਹੀ ਹਾਂ ਤੁਹਾਨੂੰ।
ਇਹ ਵਾਲਾ ਜਿਹੜਾ ਦਰਵਾਜ਼ਾ ਸੀਗਾ, ਇਹਨੂੰ ਮੈਂ ਪਹਿਲਾਂ ਹੀ ਸਾਫ਼ ਕੀਤਾ ਹੋਇਆ ਸੀਗਾ ਤੇ ਸੁੱਕਣ ਤੋਂ ਬਾਅਦ ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਇੱਕਦਮ ਜਿਹੜਾ
ਤੇ ਦੇਖੋ ਮਤਲਬ ਥੋੜ੍ਹਾ ਬਹੁਤਾ ਹੀ ਗਿੱਲਾ ਆ ਵੈਸੇ, ਸੁੱਕ ਕੇ ਤੇ ਕੋਈ ਘਰਾਲਾ ਨਹੀਂ ਹੈ, ਕੋਈ ਡਸਟ ਨਹੀਂ ਹੈ, ਕੋਈ ਧੁੰਦਲਾਪਨ ਨਹੀਂ ਹੈ।
ਤੇਲ ਉਹ ਸੁੱਕ ਗਿਆ ਵਾ।
ਇਹ ਦਰਵਾਜ਼ਾ ਆ ਦੇਖੋ, ਮੈਂ ਲਾਗੋਂ ਵੀ ਦਿਖਾਉਂਦੀ ਹਾਂ ਤੁਹਾਨੂੰ, ਦਰਵਾਜ਼ਾ ਇੱਕਦਮ ਨਵਾਂ ਲੱਗਣ ਲੱਗ ਜਾਂਦਾ। ਤੇ ਮਿਹਨਤ ਤੇ ਬਿਲਕੁਲ ਨਹੀਂ ਆ, ਮੈਂ ਤਾਂ ਕਰਕੇ ਸ਼ੇਅਰ ਕੀਤੀ, ਤਾਂ ਹੀ ਭੈਣੋ ਸ਼ੇਅਰ ਕੀਤੀ ਆ ਕਿ ਤੁਸੀਂ ਵੀ, ਤੁਹਾਡਾ ਵੀ ਕੰਮ ਆਸਾਨ ਹੋ ਜੇ, ਨਾ ਖਰਚਾ ਆ, ਨਾ ਮਿਹਨਤ ਆ, ਨਾ ਟਾਈਮ ਵੇਸਟ ਆ ਤੇ ਨਾ ਹੀ ਕੋਈ ਹਨਾ ਜ਼ਿਆਦਾ ਖਿਲਾਰੇ ਵਾਲਾ ਕੰਮ, ਜ਼ਿਆਦਾ ਕਿ ਬਿਲਕੁਲ ਹੀ ਖਿਲਾਰੇ ਵਾਲਾ ਕੰਮ ਨਹੀਂ ਆ। ਮਿਲਦੇ ਆ ਨੈਕਸਟ ਕਮੇਡੀ ਵੀਡੀਓ ਦੇ ਨਾਲ, ਤੇ ਜੇ ਐਵੇਂ ਦੀ ਕੋਈ ਟ੍ਰਿਕ ਹੋਈ ਤਾਂ ਜ਼ਰੂਰ ਤੁਹਾਡੇ ਨਾਲ ਭੈਣੋ ਸਾਂਝੀ ਕੀਤੀ ਜਾਵੇਗੀ। ਤੇ ਸਾਡੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਓ ਜੀ ਤੇ ਸਬਸਕ੍ਰਾਈਬ ਵੀ ਜ਼ਰੂਰ ਚੈਨਲ ਨੂੰ ਕਰਿਓ ਤੇ ਹੱਸਦੇ ਰਹੋ, ਵਸਦੇ ਰਹੋ। ਸਤਿ ਸ਼੍ਰੀ ਅਕਾਲ ਜੀ।